ਇਹ ਟਰਾਲੀ ਖਾਲੀ ਕਰ ਦੋ ਜੀ, ਟਰਾਲੀ ਖਾਲੀ ਕਰ ਦੋ ਵੀਰੇ। ਅੱਗੇ ਬਾਅਦ ਟਰਾਲੀ ਦੇ ਵਿੱਚ ਨੇ ਬਹੁਤੇ ਬੰਦੇ ਖੜੇ, ਪਿੱਛੇ ਕਰ ਦੋ। ਚੱਲ ਭਾਈ, ਸੱਤ ਸੌ ਚੁਤਾਲੀ ਜਾ ਰਿਹਾ। ਇਹਦਾ ਗਵਾਂਢੀ ਪਿੰਡ ਆ ਬਹੋੜਾ ਮੇਰੇ ਮਿੱਤਰੋ, ਬਹੋੜੇ ਪਿੰਡ ਵਾਲਾ ਸੱਤ ਸੌ ਚੁਤਾਲੀ। ਇਸ ਵੇਲੇ ਕਹਿੰਦੇ ਗੱਗੀ ਬਾਂਸਰੇ ਦੇ ਨਾਂ ਦੇ ਨਾਲ ਮੁੰਡੇ ਨੂੰ ਪ੍ਰਸਿੱਧੀ ਮਿਲੀ ਆ। ਟਰੈਕਟਰ ਟੋਚਨ, ਟਰੈਕਟਰ ਤਵੀਆਂ, ਟਰਾਲੀ ਖਿੱਚ ਮੁਕਾਬਲਿਆਂ ਦੇ ਵਿੱਚ। ਵੀਰੇ ਬਾਜ ਖੋਲ ਦੇ ਥੋੜੀ ਜਿਹੀ ਆ ਮੇਰੇ ਵਾਲੇ ਬੈਂਕ ਦੀ ਸਾਹਮਣੇ ਦੇਖੀਏ। ਸੱਤ ਸੌ ਚੁਤਾਲੀ ਸਵਰਾਜ, ਸਵਰਾਜ ਦਾ ਕਹਿੰਦੇ ਜਨਮ ਮੋਹਾਲੀ ਦੇ ਮੋਹਾਲੀ ਦੇ ਵਿੱਚ ਹੋਇਆ। ਤੇ ਜਿੱਥੇ ਕਹਿੰਦੇ ਹੁਣ ਆਪਾਂ ਦੇਖੀਏ ਕਾਰ ਕਾਰ ਦੇ ਵਿੱਚ। ਜੱਗਿਆ ਜੀ ਕਿੱਥੇ ਹੋ ਤੁਸੀਂ? ਕਾਰ ਕਾਰ ਦੇ ਵਿੱਚ ਹੁਣ ਦੇਖੀਏ ਨਜ਼ਾਰਾ, ਇੱਥੇ ਚੱਲਣਗੇ ਨਹੀਂ ਟਿਕਾ ਕੇ ਤੇ ਇੱਕ ਕਮੇਟੀ ਵਾਲੇ ਮੈਨੂੰ ਕਹਿੰਦੇ ਨੇ ਵੀ ਟਰਾਲੀ ਖਾਲੀ ਕਰਾ ਦੇ, ਮੈਂ ਕਹਿ ਦਿੰਦਾ ਪਰ ਕੋਈ ਉੱਤਰ ਰਿਹਾ ਨਹੀਂ।
ਇਹ
ਹੁਣ ਜਿਹਦਾ ਕੰਮ ਆ ਵੀ ਉਹ ਆਪ ਹੀ ਲੈ ਜਾਓ, ਬਾਕੀ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਆਪ ਹੀ ਜਾਣਾ ਪਊਗਾ। ਆ ਹੁਣ ਵੀ ਸਰਪੰਚ ਸਾਹਿਬ ਕਹਿ ਕੇ ਗਏ ਨੇ, ਸਿਸਟਮ ਇਹ ਆ ਵੀ ਇਹ ਮੇਰਾ ਕੰਮ ਆ, ਮੈਂ ਤੋਂ ਤੁਹਾਨੂੰ ਕਹਿ ਰਿਹਾ ਗੱਲ ਮੰਨਣਾ ਨਾ ਮੰਨਣਾ ਵੀ ਉਹ ਹੁਣ ਤੁਸੀਂ ਤੁਹਾਡੀ ਇੱਛਾ। ਮੇਲਾ ਵਧੀਆ ਬਣਾ ਦਈਏ, ਮੇਲਾ ਘਟੀਆ ਬਣਾ ਦਈਏ, ਇਹ ਰੂਲ ਐਂਡ ਰੈਗੂਲੇਸ਼ਨ, ਡਿਸਪਲਿਨ, ਇਹ ਜਿਹੜੇ ਸਾਰੀਆਂ ਚੀਜ਼ਾਂ ਇੱਕ ਕੋਈ ਵੀ ਖੇਡ ਆ ਉਹਦੇ ਵਿੱਚ ਹੋਣੀਆਂ ਅਤੀ ਜ਼ਰੂਰੀ ਹੁੰਦੀਆਂ ਨੇ। ਲਓ ਉਧਰਲੇ ਪਾਸੇ ਕਹਿੰਦੇ ਜੱਗਿਆ ਸੱਤ ਸੌ ਚੁਤਾਲੀ ਦਾ ਕੰਮ ਪੂਰਾ ਵਧੀਆ ਚੱਲ ਰਿਹਾ।
ਆਓ ਵਧੀਆ ਚੱਲ ਰਿਹਾ ਮੇਰੇ ਵੀਰੋ।
ਤੇ ਬਰੇਟਾ ਗਰੁੱਪ ਦੇ ਨਾਂ ਨਾਲ ਮਸ਼ਹੂਰ ਹੋਇਆ ਟਰੈਕਟਰ ਮੇਰੇ ਮਿੱਤਰੋ।
ਐਨ ਕਹਿੰਦੇ ਗੱਗੀ ਮਾਰ ਕਰਦਾ ਕਹਿੰਦੇ ਕਾਕਾ ਕਬੂਤਰ ਵਾਲਾ ਆ ਲੋ ਜੀ ਖੇਡ ਦੇ ਉੱਤੇ।
ਕਾਕਾ ਕਬੂਤਰਾਂ ਦਾ ਮਾਣ ਕਰਦਾ ਕਹਿੰਦੇ, ਕੱਕੇ ਨਾਲ ਕਾਕਾ, ਕੱਕੇ ਨਾਲ ਕਬੂਤਰ, ਤੇ ਨਾਲ ਕਹਿੰਦੇ ਟਾਂਗੇ ਨਾਲ ਟਰਾਲੀ ਤੇ ਟਾਂਗੇ ਨਾਲ ਟਰੈਕਟਰ, ਉਹ ਟਾਂਗੇ ਨਾਲ ਟਾਇਰ, ਤੇ ਨਾਲ ਕਹਿੰਦੇ ਹਾਹੇ ਨਾਲ ਹਲ, ਤੇ ਕਹਿੰਦੇ ਟਾਂਗੇ ਨਾਲ ਟਾਈਮ। ਉਹ ਕਹਿੰਦੇ ਲੱਗਿਆ ਹੋਇਆ ਮੇਰੇ ਮਿੱਤਰੋ, ਟਾਈਮ ਲੱਗਿਆ ਹੋਇਆ। ਪਾਣੀ ਵਾਲੇ ਭਰਾਵਾਂ ਦਾ ਧੰਨਵਾਦ ਆ। ਲਿਆ ਲਿਆ ਭਾਈ ਲਿਆ ਗਿਆ। ਹਲੇ ਪਹਿਲਾ ਗੇੜਾ ਨੇੜੇ ਲੱਗਦਾ ਜਾ ਰਿਹਾ। ਗਰਾਊਂਡ ਵੱਡਾ, ਗਰਾਊਂਡ ਵੱਡਾ, ਪਰ ਕਹਿੰਦੇ ਨਿਰਾਲੇ ਹੋ ਕੇ ਬੈਠੇ। ਜੱਗਿਆ ਮਾਰ ਸੱਤ ਸੌ ਚੁਤਾਲੀ ਨੂੰ ਬਾਜ।
ਆਓ ਸੱਤ ਸੌ ਚੁਤਾਲੀ ਵਾਲਿਆ ਉਹ ਕੰਮ ਖਿੱਚਣਾ ਪੈਣਾ, ਥੋੜਾ ਜਿਹਾ ਹੋਰ ਨੇੜੇ ਲਾ ਲਾ, ਫਿਰ ਜਾਨ ਸੁਖਾਲੀ ਹੋ ਜੂਗੀ।
ਆ ਜਾ ਨੇੜੇ।
ਔਰ ਸਾਹਮਣੇ ਕਹਿੰਦੇ ਹੁਣ ਜ਼ੋਰ ਲੱਗਿਆ ਹੋਇਆ ਮੇਰੇ ਵੀਰੋ,
ਅਮਨ ਅਮਨ ਬੈਨੀਪਾਲ ਦਾ ਧੰਨਵਾਦ ਹੈ। ਅਮਨ ਬੈਨੀਪਾਲ, ਤੂੰ ਹਾਕ ਮਾਰ ਲਾ, ਖਬਰ ਤੇਰੀ ਮੰਨ ਲੈ ਸੱਦ ਕੇ ਨਾ ਉਧਰ ਆ। ਦੂਜੇ ਪਾਸੇ ਉਹ ਕਹਿੰਦੇ ਜ਼ੋਰ ਪੂਰਾ ਲੱਗਿਆ ਹੋਇਆ।
ਆਹ ਜ਼ੋਰ ਲੱਗਿਆ ਹੋਇਆ। ਫਿਰ ਕਹਿੰਦੇ
ਕੰਮ
ਬਰੇਟਾ ਸੱਤ ਸੌ ਚੁਤਾਲੀ।
ਇਹ ਤੋਂ ਬਾਅਦ ਕੰਮ ਨੇੜੇ, ਕੰਮ ਸੁਖਾਲਾ ਹੋ ਜੂ, ਜਾਨ ਸੁਖਾਲੀ ਹੋ ਜੂ। ਵੀਰੇ, ਜਾਂ ਤਾਂ ਮੈਂ ਮਾਈਕ ਤੇ ਬੋਲ ਸਕਦਾ ਜਾਂ ਫੋਨ ਅਟੈਂਡ ਕਰ ਸਕਦਾ।
ਖਿੱਚਦਾ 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 ਮੁੰਡਿਆ, ਖਿੱਚਦਾ ਖਿੱਚਦਾ ਗੱਗੀ ਪੰਸਰਿਆ। ਆਹ ਦੇਖੋ ਹੁਣ ਜਾਨ ਸੁਖਾਲੀ ਹੋ ਜਾਣੀ ਆ। ਹੁਣ ਕਹਿੰਦੇ ਆਹ ਗੱਡੀ ਜੀਟੀ ਰੋਡ ਤੇ ਚੜ ਗਈ, ਨਾਲੇ ਫੁੱਲ ਸਪੀਡਾਂ ਫੜ ਗਈ। ਇੱਕ ਤੇ ਪਹਿਲੇ ਹੀ ਨਾਨ ਸਟਾਪ, ਉੱਤੋਂ ਗੇਅਰ ਵੀ ਲਾ ਲਿਆ ਟਾਪ। ਆਹ ਕਹਿੰਦੇ ਗੱਡੀ ਜੀਟੀ ਰੋਡ ਤੇ ਚੜ ਗਈ, ਆਹ ਨਾਲੇ ਫੁੱਲ ਸਪੀਡਾਂ ਫੜ ਗਈ, ਪਰ ਇੱਥੇ ਜਾ ਕੇ ਕੰਮ ਹੋਰ ਹੋ ਜਾਂਦਾ। ਆਹ ਮੁੰਡਿਆ ਜੱਗੀਆ, ਉਹ ਪਾਲਾ ਗੇਰ ਪੂਰੇ ਦੇ।
ਉਧਰ ਸਰਪੰਚ ਸਾਹਿਬ ਜਾਮ ਲੱਗਿਆ ਹੋਇਆ ਟਰੈਕਟਰ ਜਿਨ੍ਹਾਂ ਦਾ ਮੈਚ ਆ, ਉਹਨਾਂ ਨੇ ਆਉਣ ਤੋਂ ਖੜੇ ਆ, ਥੋੜਾ ਜਿਹਾ ਜਾਮ ਦੀ ਸੋਲੂਸ਼ਨ ਆ ਜਿਹੜੀ ਉਹ ਸੈੱਟ ਕਰਵਾ ਦਿਓ ਜੀ। ਨਾਲੇ ਜਿਹੜੇ ਵਿਚਾਰੇ ਯਾਤਰੀ ਫਸੇ ਹੋਏ ਨੇ ਜਾਮ 'ਚ, ਉਹਨਾਂ ਨੇ ਟਾਈਮ ਨਾਲ ਮੰਜ਼ਿਲ ਤੇ ਜਾਣਾ ਹੋਣਾ, ਉਹ ਸੈੱਟ ਕਰਵਾ ਦਿਓ, ਕਿਉਂਕਿ ਹਨੇਰਾ ਨਾ ਹੋਵੇ, ਫਿਰ ਟਿਕਟਾਂ ਬਹੁਤੀਆਂ ਤੰਗ ਕਰਦੀਆਂ ਨੇ। ਇਸ ਕਰਕੇ ਬੇਨਤੀ ਆ। ਹੁਣ ਵਧੀਆ ਚੱਲ ਰਿਹਾ, ਹੁਣ ਵਧੀਆ ਚੱਲ ਰਿਹਾ। ਰੋਡ ਤੇ ਕਿਸੇ ਵੀ ਵੀਰ ਦੀ ਗੱਡੀ ਗਲਤ ਤਰੀਕੇ ਨਾਲ ਖੜੀ ਆ। ਆਹ ਨੋਨੀ ਪੁੱਜ ਗਿਆ, ਰਮਣੀ ਪੁੱਜ ਗਿਆ। ਇਹਨੂੰ ਰਮਣੀ ਪੰਗੂ ਕਹਿੰਦੇ ਆ। ਇਹ ਕਹਿੰਦੇ ਮੁੰਡਾ ਡਾਹਰ ਤੋਂ ਆ, ਇਹ ਮੁੰਡਾ ਡਾਹਰ ਤੋਂ ਆ। ਹਾਂਜੀ ਹਾਂ, ਮੈਂ ਤਾਂ ਹੀ ਬੋਲਿਆ ਵਾ। ਜਿਹੜੇ ਟਰੈਕਟਰ ਦਾ ਮੈਚ ਆ ਜੀ, ਉਹਦੇ ਗੱਗੀ ਖਿੱਚ ਲਿਆ, ਖਿੱਚ ਲਿਆ, ਖਿੱਚ ਲਿਆ। ਉਹ ਕੰਮ ਨੇੜੇ ਹੀ ਲੱਗਿਆ ਹੋਇਆ ਮੁੰਡਿਆ, ਕੰਮ ਨੇੜੇ ਹੀ ਲੱਗਿਆ ਹੋਇਆ। ਖਿੱਚ ਕੇ ਜਵਾਨਾ, ਖਿੱਚ ਕੇ। ਇਹ ਤੋਂ ਬਾਅਦ ਅਰਜਨ ਨੋਵੋ ਮੰਡੇਰ ਗਰੁੱਪ ਵਾਲਿਆਂ ਦਾ। ਇਹ ਆ ਗੱਗੀ ਬਾਂਸਰਾ ਮੁੰਡਾ, ਇਹ ਅੱਖ ਸਾਹਮਣੇ ਦੇਖੀਏ। ਇਹਦਾ ਟਾਈਮ ਨੋਟ ਕਰੋ ਜੀ, ਪੰਜ ਮਿੰਟ ਬੱਤੀ ਸੈਕਿੰਡ ਤੇਰਾਂ ਮਾਈਕਰੋ। ਪੰਜ ਮਿੰਟ ਬੱਤੀ ਸੈਕਿੰਡ ਤੇਰਾਂ ਮਾਈਕਰੋ ਦਾ ਸਮਾਂ ਲੱਗਿਆ।